ਹਾਂਜੀ, good morning, welcome to our new vlog guys. ਸਵਾਗਤ ਹੈ ਤੁਹਾਡਾ ਸਾਡੇ YouTube channel Mr and Mrs Sibia ਤੇ ਅੱਜ ਦੇ ਵਲੌਗ ਦੇ ਵਿੱਚ ਸ਼ੁਰੂਆਤ ਕਰ ਰਹੇ ਹਾਂ ਘਰ ਤੋਂ ਤੇ ਟਾਈਮ ਹੋ ਗਿਆ 12:30, ਕਿਉਂਕਿ ਰਾਤ ਜੁਝਾਰ ਸਿੰਘ ਜੀ ਨੇ ਆਪਣੀ ਜਿਹੜੀ ਸੀਗੀ ਜਗਰਾਤਾ ਕਰਵਾਇਆ ਸਾਡਾ, ਠੀਕ ਹੈ, ਤੇ ਸਵੇਰੇ ਲੇਟ ਉੱਠਿਆ ਤੇ ਹੁਣ ਆ ਖੜਾ ਗਾ ਆਪਦੀ ਦੀਦੀ ਕੋਲ ਤੇ ਆਪਦੀ ਦਾਦੀ ਕੋਲ। ਆਜੋ ਚੱਲੀਏ, ਆਜੋ ਚੱਲੀਏ, ਕੰਮ ਤੇ ਚੱਲੀਏ ਆਪਾਂ। ਨੋ।
ਆ ਜਾ ਫਿਰ, ਆ ਜਾ, ਦੇਖ ਮੇਰੇ ਕੋਲ ਆ ਜਾ ਮੇਰੇ ਕੋਲ।
ਜੋ ਦਾਦੀ ਕੋਲ ਵਗ ਜਾਓ।
ਜੋ ਉਧਰ ਅੰਦਰ ਲੈ ਕੇ ਚੱਲ।
ਉਹ ਬੂਟ ਲਾਹੀ ਜਾਂਦਾ ਇੱਕ ਥੱਲੇ ਸਿੱਟਤਾ।
ਆ ਕੋਲ ਜਾ ਵੀ ਲਾ ਦੇ, ਗਰਮੀ ਹੈ।
ਕੋਕੋ ਮੈਲਨ ਦੀ ਆਵਾਜ਼ ਲਾ ਦੇ।
ਜਾਣਾ ਨਹੀਂ?
ਕੋਕੋ ਮੈਲਨ ਦੀ ਆਵਾਜ਼ ਲਾ ਦੇ ਰਿੱਕੀ। ਇਹ ਕਿਹੜੀ ਠੰਡ ਰੋਕਦਾ ਮੰਮੀ, ਤਾਂ ਸ਼ੋਅ ਵਾਸਤੇ, ਇਹ ਤਾਂ ਸ਼ੋਅ ਵਾਸਤੇ ਮੰਮੀ, ਠੰਡ ਤਾਂ ਰੋਕਦਾ ਨਹੀਂ ਇਹ ਕੋਟ। ਆ ਜਾ। ਲਓ ਬਈ, ਤੇ ਆ ਆਪਣੇ ਸਾਰੇ ਪ੍ਰਿੰਟ ਸੇਲ ਹੋ ਗਏ ਬਈ, ਮੈਂ ਪਹਿਲਾਂ ਹੀ ਤੁਹਾਨੂੰ ਦੱਸਦਾ, ਠੀਕ ਹੈ। ਆਹ ਸੂਟ ਸੇਲ ਹੋ ਗਿਆ ਬਈ, ਠੀਕ ਹੈ। ਜਿਹੜੇ ਸੇਲ ਨਹੀਂ ਹੋਏ ਹਜੇ ਤੱਕ ਪਏ ਨੇ, ਉਹ ਮੈਂ ਤੁਹਾਨੂੰ ਅੱਜ ਸਾਰੇ ਦਿਖਾ ਦੂੰਗੀ, ਠੀਕ ਆ। A to Z ਜਿੰਨੇ ਵੀ ਦਿਖਾਉਣੇ ਆ, ਉਹ ਮੈਂ ਤੁਹਾਨੂੰ ਅੱਜ ਸਾਰੇ ਪ੍ਰਿੰਟ ਦਿਖਾ ਦੂੰਗੀ। ਉਹਨਾਂ ਵਿੱਚੋਂ ਜੇ ਕਿਸੇ ਨੇ ਲੈਣਾ ਹੋਇਆ ਲੈ ਸਕਦੇ ਹੋ। ਤੇ ਹੋਰ ਵੀ ਜਿਹੜੇ ਮੈਂ ਕੱਲ ਨਵੇਂ ਪ੍ਰਿੰਟ ਕੱਢੇ ਸੀਗੇ ਬਾਹਰ, ਉਹ ਵੀ ਦਿਖਾ ਦੂੰਗੀ, ਠੀਕ ਹੈ। ਵੈਸੇ ਆ ਤਾਂ ਬਾਈ ਚਲੇ ਗਏ ਪ੍ਰਿੰਟ ਸਾਰੇ, ਆ ਤਾਂ ਵਿਕ ਗਏ। ਮੈਂ ਤੁਹਾਨੂੰ ਕਹਿਰਾ ਕਹਿਰਾ ਕਰਕੇ ਵੀ ਦਿਖਾ ਦੂੰਗੀ ਵੀ ਕਿਹੜੇ ਕਿਹੜੇ ਇਹ ਪ੍ਰਿੰਟ ਸਾਰੇ ਸੋਲਡ ਆਊਟ, ਠੀਕ ਹੈ ਗਾਇਸ। ਲਓ ਬਈ ਗਾਇਸ, ਆਪਾਂ ਆ ਗਏ ਬੁਟੀਕ ਤੇ ਵਾਪਸ। ਮੇਰਾ ਤਾਂ ਸਿਰ ਅੱਜ ਇੰਨਾ ਦੁਖੀ ਜਾਂਦਾ ਨਾ। ਚਲੋ, ਜਿਹੜੇ ਜਿਹੜੇ ਵੀ ਆਪਣੇ ਕੋਲ ਆਫਰ ਵਾਲੇ ਪ੍ਰਿੰਟ ਹੁਣ ਰਹਿ ਗਏ ਆ, ਠੀਕ ਆ। ਹਾਂ, ਗੱਲ ਪੱਕੀ ਆ, ਸ਼ਿਮਲੇ ਜਾਣ ਵਾਲਾ ਹੀ ਕੰਮ ਹੋਇਆ ਪਿਆ। ਜਿਹੜੇ ਵੀ ਪ੍ਰਿੰਟ ਰਹਿ ਗਏ ਨੇ, ਉਹ ਮੈਂ ਤੁਹਾਨੂੰ ਦਿਖਾ ਰਹੀ ਹਾਂ, ਠੀਕ ਆ। ਜਿਨ੍ਹਾਂ ਨੇ ਵੀ ਬਾਈ ਕਰਨਾ ਹੋਇਆ ਕਰ ਸਕਦੇ ਹੋ। ਤੇ ਇੱਕ ਮੈਂ ਤੁਹਾਡੇ ਵਾਸਤੇ ਸਪੈਸ਼ਲ ਜਾਰਜੱਟ ਦੇ ਪ੍ਰਿੰਟ ਆ ਜਿਹੜੇ ਉਹ ਲੈ ਕੇ ਆਈ ਹਾਂ, ਠੀਕ ਹੈ। ਉਹ ਤੇ ਆਪਾਂ ਡਿਜ਼ਾਈਨ ਤਿਆਰ ਕਰਨਾਗਾ ਬਹੁਤ ਹੀ ਸੋਹਣਾ, ਤਾਂ ਜਿਹਨੇ ਵੀ ਕਿਸੇ ਨੇ ਉਹ ਸੂਟ ਬਾਈ ਕਰਨੇ ਆ ਤਾਂ ਤੁਸੀਂ ਕਰ ਸਕਦੇ ਹੋ, ਠੀਕ ਹੈ। ਮੈਂ ਵੀਡੀਓ ਦੇ ਵਿੱਚ ਸ਼ੇਅਰ ਕਰਨ ਲੱਗੀ ਹਾਂ, ਤਾਂ ਤੁਸੀਂ ਬਾਈ ਕਰ ਸਕਦੇ ਹੋ ਜਿਨ੍ਹਾਂ ਨੇ ਵੀ ਕਰਨੇ ਆ, ਬਣਵਾਉਣੇ ਆ। ਬਟ ਇਹ ਜਿਹੜੇ ਜਾਰਜੱਟ ਵਾਲੇ ਪੀਸ ਨੇ, ਇਹਨਾਂ ਤੇ ਤੁਹਾਨੂੰ ਅਸੀਂ ਵਰਕ ਕਰਕੇ ਦਵਾਂਗੇ, ਠੀਕ ਹੈ, ਦੁਪੱਟਾ ਨਾਲ ਲਗਾ ਕੇ ਤੇ ਸਟਿਚ ਕਰਕੇ ਦਵਾਂਗੇ, ਠੀਕ ਹੈ ਜੀ, ਤੇ ਡਿਜ਼ਾਈਨ ਪਾ ਕੇ ਦਵਾਂਗੇ। ਹਾਂਜੀ ਬਾਈ, ਤੇ ਜਿਵੇਂ ਆਹ ਵਾਲੀਆਂ ਦੋ ਸ਼ਰਟਾਂ ਨੇ, ਠੀਕ ਹੈ, ਇਹ ਵੀ ਆਪਣੀਆਂ ਜਾ ਰਹੀਆਂ ਨੇ, ਸੂਟ ਸਾਰੇ ਸੇਲ ਹੋ ਗਏ। ਆਹ ਵਾਲੇ ਵਰਕ ਵਾਲੇ ਸੂਟ ਸੀਗੇ, ਇਹ ਵੀ ਸੇਲ ਹੋ ਗਏ, ਠੀਕ ਹੈ। ਤੇ ਇੱਕ ਆਹ ਵਾਲੇ ਸੀਗੇ ਦੋ ਸੂਟ ਆਪਣੇ ਕੋਲ ਮਹਿੰਦੀ ਵਾਲੇ, ਇਹ ਵੀ ਸੇਲ ਹੋ ਗਏ। ਬਟ ਮੈਂ ਤੁਹਾਡੇ ਵਾਸਤੇ ਇੱਕ ਹੋਰ ਬੈਸਟ ਆਪਸ਼ਨ ਆ ਜਿਹੜੀ ਉਹ ਲੈ ਕੇ ਆਈ ਆ, ਠੀਕ ਆ। ਪਿਛਲੇ ਵਾਲੇ ਤਾਂ ਸਾਰੇ ਸੇਲ ਹੋ ਗਏ ਬਈ ਆਪਣੇ, ਜਿੰਨੇ ਵੀ ਆਪਾਂ ਵਲੌਗ 'ਚ ਪਾਏ ਸੀ, ਤਾਂ ਪਿਛਲਾ ਵਲੌਗ ਦੇਖ ਕੇ ਕੋਈ ਵੀ ਇਹ ਵਾਲੇ ਸੂਟਾਂ ਦਾ ਆਰਡਰ ਨਾ ਦਿਓ, ਠੀਕ ਹੈ। ਤੇ ਹੁਣ ਮੈਂ ਹੋਰ ਤੁਹਾਡੇ ਵਾਸਤੇ ਬੈਸਟ ਆਪਸ਼ਨ ਲੈ ਕੇ ਆਈ ਆ ਤੇ ਉਹ ਮੈਂ ਤੁਹਾਨੂੰ ਦੱਸਦੀ ਆ। ਆਹ ਵਾਲੇ ਆਪਾਂ ਸਾਰੇ ਅੱਜ ਕੋਰੀਅਰ ਭੇਜਣੇ ਆ, ਠੀਕ ਹੈ। ਜਿਵੇਂ ਆਹ ਵਰਕ ਵਾਲਾ ਸੂਟ ਸੀਗਾ, ਬਟ ਜਿਹੜੇ ਮੈਂ ਸੂਟ ਹੁਣ ਲੈ ਕੇ ਆਈ ਆ ਉਹ ਤੁਹਾਨੂੰ ਦਿਖਾਉਣੀ ਆ। ਬਹੁਤ ਹੀ ਸੋਹਣੇ ਸੋਹਣੇ ਸੂਟ, ਜਿਵੇਂ ਆਹ ਵਾਲਾ ਮੈਂ ਤੁਹਾਨੂੰ ਦਿਖਾਇਆ ਸੀਗਾ, ਠੀਕ ਆ, ਆਰੀ ਵਰਕ ਵਾਲਾ, ਚਿਕਨ ਵਰਕ ਵਾਲਾ ਸਾਰਾ ਸੂਟ ਸੀਗਾ ਇਹ, ਠੀਕ ਆ। ਆਹ ਵਾਲਾ ਮਹਿੰਦੀ ਵਾਲਾ, ਇਹ ਦੋਨੇ ਸੂਟ ਆਪਣੇ ਸੇਲ ਹੋ ਗਏ, ਐਡਰੈਸ ਪਾਇਆ ਹੋਇਆ, ਇਹ ਆਪਾਂ ਭੇਜਣੇ ਨੇ, ਠੀਕ ਹੈ। ਤੇ ਇੱਕ ਇਹਦੇ ਵਿੱਚ ਆਹ ਵਾਲਾ ਆਪਣੇ ਕੋਲ ਕਲਰ ਹੈਗਾ ਗਾ, ਇਹਦੇ ਨਾਲ ਲਵੈਂਡਰ ਕਲਰ ਦੀ ਸਲਵਾਰ ਆ, ਠੀਕ ਹੈ, ਤੇ ਆਹ ਆਫ ਵਾਈਟ ਸ਼ਰਟ ਆ। ਬਹੁਤ ਜੈਨੂਅਨ ਜਿਹਾ ਪ੍ਰਾਈਸ ਆ, ਇਹ ਇੱਕ ਹੀ ਸੂਟ ਆ, ਠੀਕ ਹੈ। ਜੇ ਤੁਸੀਂ ਇਦਾਂ ਅਨਸਟਿਚ ਲੈਣਾ ਹੋਇਆ ਤਾਂ ਵੀ ਤੁਹਾਡੀ ਮਰਜ਼ੀ ਆ। ਜੇ ਤੁਸੀਂ ਸਾਡੇ ਤੋਂ ਪ੍ਰੋਪਰ ਰੈਡੀ ਕਰਵਾਉਣਾ ਵੀ ਅਸੀਂ ਇਹਦੇ ਉੱਪਰ ਕੋਈ ਡਿਜ਼ਾਈਨ ਪਾ ਕੇ, ਬਾਟਮ ਤੇ ਵਰਕ ਕਰਕੇ, ਨਾਲ ਦੁਪੱਟਾ ਵਗੈਰਾ ਲਗਾ ਕੇ, ਉਦਾਂ ਵੀ ਤੁਸੀਂ ਸਾਡੇ ਸਟਾਈਲ ਦੇਖਦੇ ਹੋ ਰੈਡੀ ਕੀਤੇ ਹੋਏ, ਉਦਾਂ ਵੀ ਤੁਸੀਂ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ, ਉਹ ਤੁਹਾਡੀ ਮਰਜ਼ੀ।
ਖੜੀ ਹੋ ਕੇ ਬਣਾ ਵੀ ਭਲਾ।
ਤੁਸੀਂ ਬਣਾ ਦਿਓ ਰਿੱਕੀ।
ਹਾਂ, ਇੱਥੇ ਆ ਬਣਾਇਆ ਥੋੜਾ ਤੁਸੀਂ ਤਾਂ ਸੀ ਕੁਛ ਐਡੀ ਦੂਰੋਂ ਕੀ ਪ੍ਰਿੰਟ ਦੀ ਨਾ, ਅੱਧੀ ਦੀ ਬਣਾ ਦੀ।
ਹਾਂ, ਅੱਧੀ ਦੀ ਬਣਾ।
ਸਹੀ ਹੈ।
ਹਾਂਜੀ, ਤੇ ਕਿਵੇਂ ਇਹ ਕੱਟੀ ਵੀ ਮਾੜਾ ਜਿਹਾ ਲਿਆਉਂਦਾ। ਹਾਂਜੀ, ਨੈਕਸਟ ਕੁੜੀਆਂ ਦੀ ਬਹੁਤ ਡਿਮਾਂਡ ਸੀਗੀ, ਯੈਲੋ ਕਲਰ ਦੀ ਇੱਕ ਸ਼ਰਟ ਸੀਗੀ, ਠੀਕ ਹੈ। ਇਹ ਦੋ ਸ਼ਰਟਾਂ ਭੈਣ ਨੇ ਖਰੀਦ ਲਈਆਂ ਸੀਗੀਆਂ ਇਕੱਠੀਆਂ ਹੀ। ਤੇ ਇਸ ਤੋਂ ਬਾਅਦ ਮੈਂ ਤੁਹਾਡੇ ਲਈ ਸਪੈਸ਼ਲ ਯੈਲੋ ਕਲਰ ਦਾ ਸੂਟ ਲਿਆਈ। ਪਿਓਰ ਟੈਬੀ ਤੇ ਬਣੀ ਹੋਈ ਸ਼ਰਟ ਹੈ ਇਹ, ਪ੍ਰਿੰਟ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਗਾ, ਠੀਕ ਹੈ। ਤੇ ਇਹਦੇ ਨਾਲ ਜਿਹੜੀ ਸਲਵਾਰ ਹੈ ਉਹ ਮਸਟਰਡ ਯੈਲੋ ਕਲਰ ਦੀ ਆਹ ਵਾਲੀ ਸਲਵਾਰ ਆ, ਪਿਓਰ ਮਸਲੀਨ ਦੀ ਸਲਵਾਰ ਆ, ਠੀਕ ਹੈ। ਤੁਸੀਂ ਬਾਟਮ ਤੇ ਬਹੁਤ ਸੋਹਣਾ ਵਰਕ ਕਰਵਾ ਕੇ ਜਾਂ ਉਹਨੂੰ ਲੇਸਿਸ ਨਾਲ ਡਿਜ਼ਾਈਨ ਕਰਵਾ ਕੇ ਸਾਡੇ ਤੋਂ ਸਟਿਚ ਕਰਵਾ ਕੇ ਇਹ ਸੂਟ ਆ ਜਿਹੜਾ ਉਹ ਖਰੀਦ ਸਕਦੇ ਹੋ, ਠੀਕ ਹੈ ਜੀ। ਨਾਲ ਅਸੀਂ ਦੁਪੱਟਾ ਵੀ ਲਗਾ ਕੇ ਦਵਾਂਗੇ ਤੇ ਬਾਟਮ ਤੇ ਤੁਹਾਨੂੰ ਬਹੁਤ ਸੋਹਣਾ ਅਸੀਂ ਵਰਕ ਕਰਕੇ ਦਵਾਂਗੇ, ਠੀਕ ਹੈ, ਜਾਂ ਲੇਸਿਸ ਨਾਲ ਡਿਜ਼ਾਈਨ ਕਰਕੇ ਦਵਾਂਗੇ, ਉਹ ਤੁਹਾਡੀ ਚੁਆਇਸ ਆ, ਜਿੱਦਾਂ ਵੀ ਤੁਸੀਂ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋ, ਠੀਕ ਹੈ ਜੀ। ਇੱਕ ਆਪਣੇ ਕੋਲ ਇਹ ਵਾਲਾ ਸੂਟ ਆ।
ਇਹਨੂੰ ਪਬਲਿਕ ਕਦੋਂ ਕਰਨਾ?
4/12 ਤੇ।
ਪੱਕੀ ਕਰ।
ਤੇ ਇੱਕ ਆਪਣੇ ਕੋਲ ਜੀ ਆਹ ਵਾਲੀ ਸ਼ਰਟ ਆ ਗਈ, ਇਹਦੇ ਨਾਲ ਆਪਾਂ ਕਰੀਮ ਕਲਰ ਦੀ ਬਾਟਮ ਲਗਾ ਕੇ ਉਹਦੇ ਉੱਪਰ ਪੂਰਾ ਸੋਹਣੇ ਤਰੀਕੇ ਦਾ ਵਰਕ ਕਰਕੇ, ਠੀਕ ਹੈ, ਤੇ ਨਾਲ ਦੁਪੱਟਾ ਵਗੈਰਾ ਲਗਾ ਕੇ। ਤੇ ਇਹ ਵਾਲਾ ਵੀ ਜਿਹੜਾ ਪੀਸ ਆ ਉਹ ਜਾਰਜਟ ਤੇ ਬਣਿਆ ਹੋਇਆ, ਵਿਸਕੋਸ ਜਾਰਜਟ, ਪਿਓਰ ਜਾਰਜਟ ਦਾ ਗਾ। ਕਿਸੇ ਨੇ ਵੀ ਲੈਣਾ ਤਾਂ ਲੈ ਸਕਦੇ।
Then ਇਸ ਤੋਂ ਬਾਅਦ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਸੂਟ ਨੇ ਆਪਣੇ ਕੋਲ ਵੱਡੇ ਪਣੇ ਦੇ, ਟਾਈ ਐਂਡ ਡਾਈ, ਠੀਕ ਹੈ। ਪਿਓਰ ਵਿਸਕੋਸ ਜਾਰਜੱਟ ਹੈ ਜੀ, ਸੈਮੀ ਨਹੀਂ, ਪਿਓਰ ਵਿਸਕੋਸ ਜਾਰਜੱਟ। ਇੱਕ ਤਾਂ ਇਹਦੇ ਵਿੱਚ ਆਪਣੇ ਕੋਲ ਆਹ ਵਾਲਾ ਪ੍ਰਿੰਟ ਆ, ਇਹਦੇ ਉੱਤੇ ਵਰਕ ਕਰਵਾਉਣਾ ਤੁਸੀਂ ਮਸ਼ੀਨ ਵਰਕ ਕਰਵਾ ਕੇ ਬਹੁਤ ਸੋਹਣਾ ਪੀਸ ਆ ਜਿਹੜਾ ਤਿਆਰ ਹੋਊਗਾ। ਸਟਿਚ ਕਰਵਾ ਸਕਦੇ ਹੋ ਆਪਣੇ ਤੋਂ, ਠੀਕ ਹੈ। ਤੇ ਪਲੇਨ ਇਦਾਂ ਹੀ ਰੱਖਣਾਗਾ ਤਾਂ ਵੀ ਤੁਸੀਂ ਇਦਾਂ ਵੀ ਰੱਖ ਸਕਦੇ ਹੋ, ਤੁਹਾਡੀ ਚੁਆਇਸ ਆ। ਇੱਕ ਆਪਣੇ ਕੋਲ ਇਹਦੇ ਵਿੱਚ ਆਹ ਵਾਲਾ ਡਿਜ਼ਾਈਨ, ਦੋ ਤਰ੍ਹਾਂ ਦੇ ਡਿਜ਼ਾਈਨ, ਵੱਡੇ ਪਣੇ ਦਾ ਸੂਟ ਆ। ਇਹ ਆਪਣੇ ਕੋਲ ਘੱਟੋ ਘੱਟ ਚਾਰ ਚਾਰ ਸੂਟ ਪਏ ਆ ਸੇਮ ਪ੍ਰਿੰਟ ਦੇ ਵਿੱਚ, ਤਿੰਨ ਤਿੰਨ, ਚਾਰ ਚਾਰ। ਤੇ ਇਹ ਵਾਲਾ ਵੀ ਤੁਸੀਂ ਬਾਏ ਕਰ ਸਕਦੇ ਹੋ ਜੀ।
ਖੁਸ਼ ਹੋਇਆ ਫਿਰਦਾ, ਕਿੰਨਾ ਭੱਜਿਆ ਫਿਰਦਾ
ਖੁਸ਼ ਹੋਇਆ ਫਿਰਦਾ ਗਾ ਨਾ ਵੀ ਮੰਮਾ ਕੰਮ ਕਰੀ ਜਾਂਦੇ।
ਕਿੰਨਾ ਭੱਜਿਆ ਫਿਰਦਾ ਦੇਖੀ ਐ ਗੇੜੇ ਦਿੰਦਾ।
ਹਾਂ ਪੂਰਾ।
ਅਰੇ ਜੀ ਯਾਰ ਜੀ ਪੁੱਤ, ਅਰੇ ਇਹ ਮੇਰੇ ਦੇਖੀ ਦੇਖੀ ਹੁਣ ਪਰਾਂ ਨੂੰ ਜਾਂਦਾ ਉੱਤਰ ਨਹੀਂ ਜਾਂਦਾ।
ਹਾਂਜੀ, ਇੱਕ ਆਪਣੇ ਕੋਲ ਸੂਟ ਆ ਗਿਆ ਆਹ ਵਾਲਾ ਪ੍ਰਿੰਟ ਤੁਸੀਂ ਦੇਖ ਸਕਦੇ ਹੋ ਜੀ। ਇਹ ਵੀ ਪਿਓਰ ਵਿਸਕੋਸ ਟੈਬੀ ਤੇ ਬਣਿਆ ਹੋਇਆਗਾ, ਠੀਕ ਹੈ। ਤੇ ਕਿਸੇ ਨੇ ਵੀ ਤੁਸੀਂ ਇਹ ਵਾਲਾ ਸੂਟ ਬਾਈ ਕਰਨਾ, ਇਹ ਕਰ ਸਕਦੇ ਹੋ ਜੀ ਸਾਡੇ ਤੋਂ, ਡਿਜ਼ਾਈਨਿੰਗ ਕਰਵਾ ਕੇ ਸਟਿਚ ਕਰਵਾ ਸਕਦੇ ਹੋ, ਨਾਲ ਦੁਪੱਟਾ ਲਗਵਾ ਸਕਦੇ ਹੋ, ਠੀਕ ਹੈ। ਆਪਣੀ ਚੁਆਇਸ ਦਾ ਵਰਕ ਕਰਵਾਉਣਾ, ਵਰਕ ਕਰਵਾ ਸਕਦੇ ਹੋ। ਬਹੁਤ ਸੋਹਣਾ ਨਿਓਨ ਜਿਹੀ ਸ਼ੇਡ ਹੈ ਇਹਦੇ ਵਿੱਚ, ਬਹੁਤ ਪਿਆਰਾ ਸੂਟ ਆ। ਛੱਡ ਦੋ ਜੀ, ਛੱਡ ਦੋ ਮਾਲਕੋ, ਛੱਡ ਦੋ। ਨੈਕਸਟ ਇਹਦੇ ਵਿੱਚ ਇੱਕ ਆ ਗਿਆ ਜੀ ਬੋਟਲ ਗ੍ਰੀਨ ਦਾ, ਇਹ ਵੀ ਸੇਮ ਟੈਬੀ ਤੇ ਬਣਿਆ ਹੋਇਆ ਹੈਗਾ, ਠੀਕ ਹੈ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਪ੍ਰਿੰਟ ਆ। ਨਾਲ ਪਲੇਨ ਸਲਵਾਰਾਂ ਬਣਾ ਕੇ ਬਣਾਉਣਾਗਾ, ਉਹ ਤੁਹਾਡੀ ਮਰਜ਼ੀ ਆ, ਠੀਕ ਹੈ। ਆਲ ਓਵਰ ਸੂਟ ਬਣਵਾਉਣਾਗਾ, ਉਹ ਤੁਹਾਡੀ ਮਰਜ਼ੀ ਆ। ਬਹੁਤ ਇਹ ਅਸੀਂ ਤੁਹਾਨੂੰ ਸਟਿਚ ਕਰਕੇ, ਵਰਕ ਕਰਕੇ ਬਹੁਤ ਹੀ ਜੈਨੂਅਨ ਪ੍ਰਾਈਸ ਦੇ ਵਿੱਚ ਦੇਵਾਂਗੇ ਇਹ ਵਾਲੇ ਸੂਟ, ਠੀਕ ਹੈ। ਬਹੁਤ ਹੀ ਲੈਸ ਪ੍ਰਾਈਸ ਦੇ ਵਿੱਚ, ਜ਼ਿਆਦਾ ਪ੍ਰਾਈਸ ਨਹੀਂ ਹੈਗਾ ਇਹਨਾਂ ਦਾ। ਬਟ ਇਹ ਬਣਨਗੇ ਲਾਈਨਿੰਗ ਲੱਗ ਕੇ, ਬਟ ਇਹ ਪੀਸ ਬਹੁਤ ਸੋਹਣੇ ਆ, ਬਹੁਤ ਪਿਆਰੇ ਆ, ਕੁਆਲਿਟੀ ਬਹੁਤ ਰਿਚ ਆ ਇਹਨਾਂ ਦੀ, ਜਿੰਨੇ ਵੀ ਪ੍ਰਿੰਟ ਨੇ। ਇੱਕ ਇਹਦੇ ਵਿੱਚ ਆਹ ਵਾਲਾ ਪ੍ਰਿੰਟ ਆ ਗਿਆ ਜੀ, ਦੇਖੋ ਚੈੱਕ ਕਰੋ, ਬਹੁਤ ਸੋਹਣਾ ਪ੍ਰਿੰਟ ਆ। This one ਦੇਖੋ, ਇਹ ਵੀ ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਪਿਆਰਾ ਪ੍ਰਿੰਟ ਆ, ਠੀਕ ਹੈ ਜੀ। ਤੇ ਇਹਦੇ ਵਿੱਚ ਹੋਰ ਵੀ ਆਪਣੇ ਕੋਲ ਬਹੁਤ ਸੋਹਣੇ ਤਰ੍ਹਾਂ ਦੇ ਪ੍ਰਿੰਟ ਨੇ, ਦੇਖੋ। ਲਓ ਜੀ, ਘੈਂਟ ਤੋਂ ਘੈਂਟ ਪ੍ਰਿੰਟ ਤੁਹਾਡੇ ਵਾਸਤੇ ਕੱਢ ਰਹੀ ਹਾਂ ਮੈਂ। ਮਾਰਕੀਟ ਦੇ ਵਿੱਚ ਇਹ ਪ੍ਰਿੰਟ ਦਾ ਘੱਟੋ ਘੱਟ 8 9 800, 900, 1000 ਰੁਪਿਆ ਇਦਾਂ ਇਹਨਾਂ ਦੀ ਪ੍ਰਾਈਸ ਹੁੰਦੀ ਹੈ, ਕਿਉਂਕਿ ਇਹ ਪਿਓਰ ਦੇ ਆ ਜਾਂਦੇ ਨੇ, ਠੀਕ ਹੈ। ਸੈਮੀ ਦੇ ਵੀ ਹੁੰਦੇ ਆ, ਉਹ 300, 400, 500 ਤੱਕ ਮਿਲ ਜਾਂਦੇ ਹੁੰਦੇ। ਲਓ ਜੀ, ਇੱਕ ਇਹਦੇ ਵਿੱਚ ਆ ਗਿਆ ਮੋਰ ਪੰਖੀਆ ਕਲਰ ਬਲੂ, ਦੇਖੋ ਬਹੁਤ ਸੋਹਣਾ ਪ੍ਰਿੰਟ ਆ, ਬਹੁਤ ਸੋਹਣਾ ਕਲਰ ਆ।
ਤੁਸੀਂ ਐਂ ਦੇਖੋ ਵੀ ਸੂਟ ਲੱਗਿਆ ਹੀ ਕਿੰਨਾ ਸੋਹਣਾ ਲੱਗਦਾ। ਜਦੋਂ ਬਣੂਗਾ ਇਹ ਸੂਟ, ਬਣ ਕੇ ਤਿਆਰ ਹੋਊਗਾ, ਡਿਜ਼ਾਈਨਿੰਗ ਹੋਊਗੀ ਇਹਨਾਂ ਉੱਤੇ, ਤਾਂ ਕਿੰਨਾ ਜ਼ਿਆਦਾ ਜਚੂਗਾ। ਇਸ ਤੋਂ ਬਾਅਦ ਆ ਤਾਂ ਬਹੁਤ ਹੀ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਆ, ਬਹੁਤ ਪਿਆਰਾ। ਪਹਿਲਾਂ ਹੀ ਵੀਰਪਾਲ ਦਾ ਇਸ ਪ੍ਰਿੰਟ ਦੇ ਉੱਤੇ ਜਿਹੜਾ ਹੈਗਾ ਉਹ ਦਿਲ ਆ ਚੁੱਕਿਆ ਹੈ, ਠੀਕ ਹੈ। ਇਹਦੇ ਵਿੱਚ ਦੋ ਸੂਟ ਪਏ ਨੇ ਮੇਰੇ ਕੋਲ ਬਾਈ, ਲਓ। ਪਰ ਸਵਾਦ ਤਾਂ ਆਊ ਜੇ ਤੁਸੀਂ ਇਹਨਾਂ ਤੇ ਮੇਰੇ ਤੋਂ ਹੀ ਡਿਜ਼ਾਈਨਿੰਗ ਕਰਵਾ ਕੇ ਸੂਟ ਤਿਆਰ ਕਰਕੇ ਪਾਓਗੇ। ਨਾਲ ਮੈਚਿੰਗ ਸਲਵਾਰਾਂ ਜਾਂ ਆਲ ਓਵਰ ਪਾਉਣਾ, ਜਿੱਦਾਂ ਵੀ ਤੁਸੀਂ ਪਾਉਣਾ ਉਹ ਤੁਹਾਡੀ ਚੋਇਸ ਆ। ਨਵੇਂ ਨਵੇਂ ਪ੍ਰਿੰਟ ਆਪਣੇ ਕੋਲ ਆ ਚੁੱਕੇ ਨੇ, ਚੈੱਕ ਕਰ ਸਕਦੇ ਹੋ ਤੁਸੀਂ। ਦੇਖੋ ਬਈ, ਬਹੁਤ ਸੋਹਣੇ, ਠੀਕ ਹੈ। ਗ੍ਰੇ ਕਲਰ ਹੈ, ਪਿਆਰਾ ਜਿਹਾ ਕਲਰ ਹੈ, ਕੋਈ ਅੱਖਾਂ 'ਚ ਨਹੀਂ ਵੱਸਦਾ। ਆ ਮੈਨੂੰ ਲੱਗਦਾ ਮੈਂ ਦਿਖਾਤਾ ਸੀ ਨਾ ਨਿਓਨ ਸ਼ੇਡ।
ਹਾਂ, ਨਹੀਂ, ਇਹਦੇ ਨਾਲ ਦਾ, ਹਾਂਜੀ ਹਾਂਜੀ ਹੈ।
ਹਾਂ, ਇਹਦੇ ਨਾਲ ਦਾ ਵੀ ਦਿਖਾਤਾ ਸੀਗਾ ਮੈਂ ਤੁਹਾਨੂੰ। ਆ ਬਲੈਕ ਕਲਰ ਹੈ ਇਹ, ਇਹਦੇ ਨਾਲ ਦਾ ਵੀ ਦਿਖਾਤਾ ਸੀਗਾ। ਇਸ ਤੋਂ ਬਾਅਦ ਤਾਂ ਓ ਮਾਈ ਗॉड,
ਫਰੋਕ ਬਹੁਤ ਸੋਹਣੀ ਲੱਗੂ।
ਆ ਜਦੋਂ ਮੈਂ ਪ੍ਰਿੰਟ ਦੇਖਿਆ ਸੀ। ਤੁਸੀਂ ਇੱਕ ਚੀਜ਼ ਮੈਂ ਹੋਰ ਦੱਸਦੀ ਹਾਂ ਤੁਹਾਨੂੰ, ਤੁਸੀਂ ਸਾਡੇ ਤੋਂ ਫਰੋਕ ਵੀ ਤਿਆਰ ਕਰਵਾ ਸਕਦੇ ਹੋ, ਵਨ ਪੀਸ ਇਹਨਾਂ ਦਾ।
ਉਹ ਪਈ ਆ ਦੀਦੀ ਹੈਂਗਰ 'ਚ।
ਤੁਸੀਂ ਸਾਡੇ ਤੋਂ ਵਨ ਪੀਸ ਵੀ ਤਿਆਰ ਕਰਵਾ ਸਕਦੇ ਹੋ, ਆਪਣੀ ਚੋਇਸ ਆ ਤੁਹਾਡੀ। ਜਿੱਦਾਂ ਆਹ ਦੇਖੋ, ਆ ਮੈਂ ਇਹੀ ਕੱਪੜੇ ਦਾ ਵਨ ਪੀਸ ਤਿਆਰ ਕੀਤਾ ਹੋਇਆ, ਚੈੱਕ ਕਰੋ, ਦੇਖੋ ਦੇਖੋ, ਬਹੁਤ ਸੋਹਣਾ। ਇਦਾਂ ਤੁਸੀਂ ਇਹ ਵੀ ਤਿਆਰ ਕਰਵਾ।
ਇਹਨਾਂ ਦੀ ਬਹੁਤ ਸੋਹਣੇ ਲੱਗਣਗੀਆਂ ਨਾ।
ਹਾਂ, ਬਹੁਤ ਸੋਹਣੀ ਆਹ ਪ੍ਰਿੰਟ ਦੀ ਬਹੁਤ ਸੋਹਣੀ ਲੱਗੂ ਫਰੋਕ ਬਣੀ ਹੋਈ। ਇਹਦੀ ਸ਼ਰਟ ਵੀ ਬਾਹਲੀ ਪਿਆਰੀ ਬਣੂ ਵੀਰਪਾਲ, ਕਰੀਮ ਕਲਰ ਦੀ ਨਾਲ ਸਲਵਾਰ ਲੱਗ ਕੇ ਉਹ ਤੇ ਵਰਕ ਹੋ ਜੇ ਨਾ, ਬਹੁਤ ਸੋਹਣੇ ਸੂਟ ਤਿਆਰ ਹੋਣਗੇ।
ਹਾਂਜੀ।
ਜੇ ਤੁਸੀਂ ਗਾਈਜ਼ ਮੇਰੇ ਤੋਂ ਕਰਵਾਉਣਾ ਹੋਇਆ ਕਰਵਾ ਲਿਓ, ਨਹੀਂ ਤਾਂ ਮੈਂ ਆਪਦਾ ਤਿਆਰ ਕਰ ਲੈਣਾ। ਉਦੋਂ ਬਾਅਦ ਤੁਹਾਨੂੰ ਪਤਾ ਵੀ ਇਹ ਮਿਲਣਾ ਨਹੀਂ, ਇਹ ਨਹੀਂ ਮੁੜ ਕੇ ਪ੍ਰਿੰਟ ਮਿਲਣੇ ਜਿੰਨੇ ਵੀ ਮੈਂ ਤੁਹਾਨੂੰ ਦਿਖਾਤੇ, ਠੀਕ ਹੈ।
ਪ੍ਰਿੰਟ ਮਿਲਣਾ ਨਹੀਂ।
ਇਹ ਤਾਂ ਫਿਰ ਆਪਣੇ ਕੋਲੋਂ ਹੀ ਮਿਲਣਗੇ। ਜਿਹਨੇ ਵੀ ਤਿਆਰ ਕਰਵਾਉਣਾ ਹੋਇਆ ਜਲਦੀ ਤੋਂ ਜਲਦੀ ਕਰਵਾ ਲਓ, ਜਲਦੀ ਤੋਂ ਪਹਿਲਾਂ, ਨਹੀਂ ਤਾਂ ਮੈਂ ਤਿਆਰ ਕਰਕੇ ਪਾ ਲੈਣਾ, ਇਹ ਤੋਂ ਬਾਅਦ ਤਾਂ ਮੇਰੇ ਵਾਲਾ ਸੂਟ ਵੀ ਨਹੀਂ ਰਹਿੰਦਾ, ਉਹ ਵੀ ਸੇਲ ਹੋ ਜਾਂਦਾ ਹੁੰਦਾ, ਠੀਕ ਹੈ ਨਾ। ਦੇਖੋ, ਚਾਰ ਸ਼ਰਟਾਂ ਨੇ ਇਹ ਆਪਣੇ ਕੋਲੇ, ਚਾਰਾਂ ਤੇ ਸਵਾਦ ਤਾਂ ਆਊ ਜੇ ਮੇਰੇ ਕੋਲੋਂ ਡਿਜ਼ਾਈਨ ਕਰਵਾ ਕੇ ਮੈਥੋਂ ਹੀ ਸਟਿਚ ਕਰਵਾ ਕੇ ਪਾਉਂਗੇ, ਕਿਉਂਕਿ ਡਿਜ਼ਾਈਨ ਮੈਂ ਹੀ ਕ੍ਰੀਏਟ ਕਰੂੰ ਤੁਹਾਡੇ ਵਾਸਤੇ ਸੋਹਣੇ ਸੋਹਣੇ। ਇਸ ਤੋਂ ਬਾਅਦ ਆਹ ਬੋਟਲ ਗ੍ਰੀਨ ਵੀ ਦਿਖਾਤਾ ਸੀਗਾ ਮੈਂ ਤੁਹਾਨੂੰ, ਠੀਕ ਹੈ ਜੀ।
ਹਾਂਜੀ।
ਲੈ ਵੀਰਪਾਲ,
ਪੈਰਟ ਕਲਰ ਦੀ ਹੋ ਗਈ।
ਵੀਰਪਾਲ ਮੰਗਦੀ ਸੀ ਪੈਰਟ ਕਲਰ, ਇੱਕ ਤਾਂ ਵੀਰਪਾਲ ਨੇ ਲੈ ਕੇ ਜਾਣਾ ਇਹ। ਦੇਖੋ ਬਈ, ਲਓ ਜੀ, ਕਿੰਨਾ ਸੋਹਣਾ ਰੰਗ ਆ, ਕਿੰਨਾ ਸੋਹਣਾ ਖਿੰਡੂਗਾ ਕਲਰ ਵੀ ਪਾਇਆ ਹੋਇਆ ਵੀ ਇਦਾਂ, ਕਿਉਂਕਿ ਇਹ ਜਿਹੜੇ ਫਲੋਰੋ ਜਿਹੇ ਪ੍ਰਿੰਟ ਹੁੰਦੇ ਨੇ ਨਾ, ਇਹ ਪਾਏ ਜੱਚਦੇ ਵਾਲੇ ਹੁੰਦੇ ਆ।
ਹਾਂਜੀ।
ਇਦਾਂ ਦੇ ਪ੍ਰਿੰਟ ਫਿਰ ਮਿਲਦੇ ਵੀ ਨਹੀਂ।
ਇਹਦੀ ਵੀ ਫਰਾਕ ਬਹੁਤ ਸੋਹਣੀ ਲੱਗੂਗੀ।
ਇਦਾਂ ਦੇ ਪ੍ਰਿੰਟ ਮਿਲਦੇ ਵੀ ਨਹੀਂ ਹੁੰਦੇ। ਚੈੱਕ ਕਰੋ ਤੁਸੀਂ ਕਿਰਾ, ਕਲਰ ਵੀ ਬਹੁਤ ਸੋਹਣਾ ਲੱਗਦਾ ਇਹ। ਬਹੁਤ ਸੋਹਣੇ ਪਿਆਰੇ ਪਿਆਰੇ ਪ੍ਰਿੰਟ ਨੇ ਆਪਣੇ ਕੋਲ ਭਾਈ, ਠੀਕ ਹੈ।
ਡਨ ਆ ਮੇਰਾ। ਇੱਕ ਹੀ ਰਹਿ ਗਿਆ ਨਾ ਫਿਰ ਇਹ ਤਾਂ। ਇੱਕ ਤਾਂ ਹੋ ਗਿਆ ਬੁੱਕ।
ਇੱਕ ਤਾਂ ਹੋ ਗਿਆ ਬੁੱਕ ਭਾਈ, ਇੱਕੋ ਹੀ ਰਹਿ ਗਿਆ ਫਿਰ ਇਹ।
ਇੱਕ ਰਹਿ ਗਿਆ।
ਦੋ ਸ਼ਰਟਾਂ ਬਣਵਾ ਲਿਓ ਕੁੜੀਓ, ਠੀਕ ਹੈ। ਦੇਖੋ ਬਈ, ਵੱਡੇ ਪਣੇ ਦੇ ਸੂਟ ਨੇ ਬਾਈ, ਠੀਕ ਆ, ਫੁੱਲ ਵੱਡਾ ਪਣਾ ਗਾ।
ਹੂੰ।
ਦੇਖੋ, ਲਓ ਜੀ, ਪਤਲੀਆਂ ਪਤਲੀਆਂ ਕੁੜੀਆਂ ਦੇ ਤਾਂ ਫੁੱਲ ਸੂਟ ਦੇ ਵਿੱਚੋਂ ਤਿੰਨ ਸ਼ਰਟਾਂ ਬਣ ਜਾਣਗੀਆਂ।
ਹਾਂਜੀ।
ਲਓ ਜੀ, ਇਹ ਮੈਂ ਤੁਹਾਨੂੰ ਦਿਖਾਤਾ ਕਿਉਂਕਿ ਮੈਂ ਤੁਹਾਨੂੰ ਦਿਖਾਉਣਾ ਸੀ, ਠੀਕ ਹੈ, ਵੀ ਜਿਹਨੇ ਵੀ ਖਰੀਦਣੇ ਆ ਜਲਦੀ ਜਲਦੀ। ਇਹਨਾਂ ਚੋਂ ਤਾਂ ਆਪਣੇ ਕੋਲ ਕੋਈ ਵੀ ਨਹੀਂ ਬਚੇ ਭਾਈ, ਸੂਟ ਸਾਰੇ ਗਏ, ਸੇਲ ਹੋ ਗਏ ਸਾਰੇ। ਕੋਈ ਗੱਲ ਨਹੀਂ, ਖੇਡੀ ਜਾਂਦੇ।
ਉਹ ਪੈਰ 'ਚ ਫਸ ਗਿਆ ਲਫਾਫਾ।
ਪੁੱਤ ਆ ਖੜ ਜੋ, ਖੜ ਜੋ, ਖੜ ਜੋ, ਖੜ ਜੋ, ਖੜ ਜੋ। ਜੁਝਾਰ ਭਾਈ ਮੇਰੀ ਹੈਲਪ ਕਰਦਾ ਨਾਲ।
ਲਫਾਫਾ ਪੈਰ 'ਚ ਫਸਾ ਲਿਆ।
ਕੋਈ ਨਾ, ਕੋਈ ਨਾ, ਕੋਈ ਨਾ, ਕੱਢ ਦਿੰਦੇ ਆਪਾਂ, ਕੱਢ ਦਿੰਦੇ ਹਾਂ। ਠੀਕ ਹੈ ਬਾਈ, ਤੇ ਇਹ ਵਾਲੇ ਪ੍ਰਿੰਟਾਂ ਦੇ ਤੁਸੀਂ ਡਿਜ਼ਾਈਨ, ਜਿੰਨੇ ਵੀ ਮੈਂ ਹੁਣ ਤੱਕ ਡਿਜ਼ਾਈਨ ਬਣਾਏ ਨੇ ਨਾ, ਸਲਵਾਰਾਂ ਤੇ ਵਰਕ ਕਰਕੇ, ਸ਼ਰਟਾਂ ਤੇ ਡਿਜ਼ਾਈਨਿੰਗ ਕਰਕੇ, ਕਿਵੇਂ ਵੀ ਬਣਵਾ ਸਕਦੇ ਹੋ। ਜਿਵੇਂ ਤੁਸੀਂ ਮੇਰੇ ਡਿਜ਼ਾਈਨਾਂ ਨੂੰ ਬਹੁਤ ਪਿਆਰ ਦਿੱਤਾ ਸੀਗਾ। ਆਹ ਦੇਖੋ, ਆਹ ਜਾਰਜੱਟ ਤੇ ਡਿਜ਼ਾਈਨ ਬਣੇ ਹੋਏ ਨੇ ਇਹ, ਆਹ ਵਿਸਕੋਸ ਜਾਰਜੱਟ ਤੇ ਇਦਾਂ ਤਿਆਰ ਕਰਕੇ ਦੂੰਗੀ ਸੋਹਣੇ ਸੋਹਣੇ ਪੀਸ। ਬਣਵਾਓ ਸਹੀ ਤੁਸੀਂ, ਜਲਦੀ ਜਲਦੀ ਆਰਡਰ ਕਰੋ। ਨੰਬਰ 62831 77170। ਜਲਦੀ ਜਲਦੀ ਆਰਡਰ ਪਾ ਦਿਓ ਕਿਰਾ, ਕਿਤੇ ਦੇਰ ਨਾ ਹੋ ਜੇ, ਕਿਤੇ ਰਹਿ ਜਾਓ ਤੁਸੀਂ।
ਇਹ ਤੂੰ ਫੇਰ ਐਡੀ ਦੂਰ ਹੋਈ ਖੜੀ ਆ।
ਉਹ ਜੂਜੂ ਆ ਗਿਆ ਸੀ।
ਉਹ ਤਾਂ ਉਹ ਵਿੱਚ ਵੱਜਦਾ ਫਿਰਦਾ।
ਕਲੀਅਰ ਵੀ ਦਿਖਾ ਦੇਣੀ ਹੈ ਇਦਾਂ ਜ਼ੂਮ ਕਰਕੇ, ਠੀਕ ਹੈ। ਆ ਆਪਣਾ ਪੁੱਤਾ ਲਫਾਫੇ 'ਚ ਹੀ ਪਾ ਦਿਓ ਵੀਰਾਂ। ਆ ਆਪਣਾ ਫਲੋਰਲ ਪ੍ਰਿੰਟ ਆ ਗਿਆ, ਆ ਗਿਆ ਜੀ ਬੋਟਲ ਗ੍ਰੀਨ, ਠੀਕ ਹੈ ਜੀ।
ਖੜਿਓ।
ਆ ਗਿਆ ਬਲੂ ਕਲਰ ਦਾ, ਠੀਕ ਹੈ ਜੀ। ਆ ਗਿਆ ਗ੍ਰੇ ਕਲਰ ਦਾ ਜੀ, ਠੀਕ ਹੈ ਜੀ। ਆ ਗਿਆ ਗ੍ਰੇ ਕਲਰ ਦਾ ਜੀ। ਆ ਗਿਆ ਮੋਰ ਪੰਖੀਆ ਕਲਰ ਜੀ। ਆ ਦੇਖੋ ਜੀ, ਮਲਟੀ ਕਲਰ ਆ ਗਿਆ। ਆ ਮਹਿਰੂਨ ਕਲਰ ਆ ਗਿਆ ਜੀ। ਆ ਫਿਰ ਬੋਟਲ ਗ੍ਰੀਨ ਕਲਰ ਜੀ। ਆ ਨਿਓਨ ਸ਼ੇਡ ਆ ਗਈ ਜੀ। ਆ ਮਲਟੀ ਕਲਰ ਆ ਗਿਆ ਜੀ। ਆ ਵੀ ਮਲਟੀ ਕਲਰ ਦੇ ਵਿੱਚ ਆ ਗਿਆ ਜੀ, ਠੀਕ ਹੈ। ਆ ਆਪਣੇ ਕੋਲ ਆ ਗਿਆ ਸ਼ਰਟ ਦਾ ਪੀਸ ਜੀ, ਤੇ ਆ ਆ ਗਿਆ ਆਪਣੇ ਕੋਲ ਯੈਲੋ ਕਲਰ ਜੀ। ਆ ਗਈ ਇਹਦੇ ਨਾਲ ਸਲਵਾਰ, ਤੇ ਆ ਆ ਗਿਆ ਜੀ ਆਪਣੇ ਕੋਲੇ ਜਿਹੜਾ ਸੀਗਾ ਵਰਕ ਸੀਗਾ, ਤੁਹਾਨੂੰ ਦੱਸਿਆ ਸੀਗਾ ਵੀ ਸਾਰਾ ਵਰਕ ਕੀਤਾ ਹੋਇਆ, ਚਿਕਨ ਵਰਕ ਵਾਲਾ ਸੂਟ, ਠੀਕ ਹੈ ਜੀ। ਆ ਹੋ ਗਿਆ ਆਪਣੇ ਕੰਪਲੀਟ। ਕਿਸੇ ਨੇ ਵੀ ਆਰਡਰ ਕਰਨਾ ਭੈਣੇ, ਕਰ ਸਕਦੇ ਹੋ। ਆਹ ਦੇਖ ਲਓ, ਇਹ ਚੀਕਾਂ ਮਰਵਾ, ਪਤਾ ਲੱਗ ਗਿਆ ਵੀ ਗੇਟ ਖੁੱਲ੍ਹਾ ਗਾ।
ਮਨਪ੍ਰੀਤ, ਇਹਦੀ ਸੁੱਜੀ ਅੱਖ ਵਾਲੀ ਵੀਡੀਓ ਕਿਉਂ ਪਾਤੀ?
ਹਾਂਜੀ, ਕਿਵੇਂ?
ਇਹਦੀ ਅੱਖ ਇੰਨੀ ਸੁੱਜੀ ਪਈ ਹੈ, ਵੀਡੀਓ ਕਿਉਂ ਪਾਤੀ ਇਹਦੀ?
ਕੋਈ ਗੱਲ ਨਹੀਂ, ਫਿਰ ਕੀ ਆ, ਬੱਚਿਆਂ ਦੇ ਤਾਂ ਮੱਛਰ ਮੁੱਛਰ ਲੱਦਾ ਰਹਿੰਦਾ ਹੁੰਦਾ। ਆ ਦੇਖਿਓ। ਹਾਂ ਹਾਂਜੀ ਬਾਈ ਗਾਇਸ, ਹੁਣ ਆਪਾਂ ਚੱਲੇ ਆ ਇਹਨਾਂ ਦੇ ਐਡਰੈਸ ਦੇ ਪ੍ਰਿੰਟ ਕਢਵਾਉਣ। ਆ ਸਾਰੇ ਸੂਟ ਆ ਜਿੰਨੇ ਇਹ ਆਪਾਂ ਕਰਤੇ ਅੱਜ ਡਿਸਪੈਚ, ਠੀਕ ਆ, ਸਾਰੇ ਆਪਾਂ ਭੇਜ ਦਈਏ ਕੇਰਾਂ। ਤੇ ਹੁਣ ਆਪਾਂ ਫੁੱਫੜ ਜੀ ਕੇ ਘਰੇ ਜਾਵਾਂਗੇ, ਛੋਟੇ ਫੁੱਫੜ ਜੀ ਕੇ ਘਰੇ ਪ੍ਰਿੰਟਰ ਆ, ਉੱਥੇ ਆਪਾਂ ਸਾਰੇ ਐਡਰੈਸਾਂ ਦੇ ਪ੍ਰਿੰਟ ਕੱਢਾਂਗੇ। ਰਿੱਕੀ ਆਉਂਦੇ ਨੇ, ਸਕੂਟੀ ਅੰਦਰ ਲਾਉਂਦੇ ਨੇ ਪਹਿਲਾਂ, ਉਹ ਲਾ ਦੇਣ ਸਕੂਟੀ ਅੰਦਰ ਤੇ ਫਿਰ ਆਪਾਂ ਕਰਦੇ ਆਂ ਕੰਮ ਕਾਰ ਸਾਰੇ।
ਲਓ ਬਈ, ਆਪਾਂ ਠੀਕ ਆ ਬੁਟੀਕ ਵਧਾ ਕੇ ਆ ਗਏ ਸੀਗੇ ਤੇ ਹੁਣ ਮੈਂ ਲੈਣੀ ਸੀ ਦਵਾਈ। ਦਵਾਈ ਆਪਾਂ ਲੈ ਰਹੇ ਹਾਂ ਇੱਥੋਂ BR medical hall ਤੋਂ। ਰਿੱਕੀ ਨੂੰ ਭੇਜਿਆ ਹੋਇਆ। ਇੱਕ ਤਾਂ ਕੰਮ ਕਰਕੇ ਅੱਜ ਥੋੜ੍ਹੀ ਜਿਹੀ ਸਟ੍ਰੈਸ ਜਿਹੀ ਜ਼ਿਆਦਾ ਹੋਈ ਪਈ ਸੀ, ਉਹਦੇ ਕਰਕੇ ਨਾ ਹੈਡੇਕ ਬਹੁਤ ਹੋ ਰਿਹਾ ਸੀਗਾ। ਮੈਂ ਕਿਹਾ ਚੱਲ ਦਵਾਈ ਲੈ ਲਾਂ, ਕਿਉਂਕਿ ਨਹੀਂ ਤਾਂ ਫਿਰ ਜਮੀ ਬਾਹਲਾ ਹੋਣ ਲੱਗ ਜੂਗਾ ਤੇ ਜੇ ਮੇਰਾ ਬਾਹਲਾ ਹੈਡੇਕ ਹੋਣ ਲੱਗ ਜੇ, ਫਿਰ ਮੇਰੇ ਤੋਂ ਜਮੀ ਨਹੀਂ ਉੱਠਿਆ ਜਾਂਦਾ। ਇੱਕ ਇੰਨਾ ਕੁ ਜ਼ਿਆਦਾ ਪੇਨ ਹੁੰਦਾ ਫਿਰ ਤਾਂ ਬਾਹਲਾ ਜ਼ਿਆਦਾ। ਰਿੱਕੀ ਨੂੰ ਭੇਜਿਆ ਮੈਂ ਮੈਡੀਸਨ ਲੈਣ। ਇੱਧਰ ਜੁਝਾਰ ਸਿੰਘ ਜੀ ਸੌਂ ਗਏ ਨੇ ਤੇ ਇਹਨਾਂ ਦਾ ਫੇਸ ਵੀ ਹੁਣ ਠੀਕ ਹੋ ਗਿਆ, ਠੀਕ ਹੈ। ਤੇ ਇੱਕ ਆਪਾਂ ਜਿਹੜੇ ਪਿੰਡ ਦੇ, ਹੁਣ ਮੈਂ ਸੋਚਿਆ ਗਾ ਵੀ ਪਿੰਡ ਵਾਲੇ ਪਾਰਸਲ ਜਿਹੜੇ ਹੈਗੇ ਆ ਪੋਸਟ ਆਫਿਸ ਰਾਹੀਂ ਹੀ ਭੇਜਿਆ ਕਰਾਂ, ਕਿਉਂਕਿ ਦੂਸਰੇ ਜਿਹੜੇ ਕੋਰੀਅਰ ਸਰਵਿਸ ਆ ਉਹ ਬਹੁਤ ਜ਼ਿਆਦਾ ਲੇਟ ਕਰ ਦਿੰਦੀ ਆ ਤੇ ਕੋਈ ਨਾ ਕੋਈ ਉਹਨਾਂ 'ਚ ਪ੍ਰੋਬਲਮ ਆਉਂਦੀ ਰਹਿੰਦੀ ਆ। ਫਿਰ ਕਲਾਇੰਟ ਨੂੰ ਵੀ ਵਿਚਾਰਿਆਂ ਨੂੰ, ਠੀਕ ਆ, ਕਿਉਂਕਿ ਕਲਾਇੰਟ ਦੀ ਵੀ ਕੋਈ ਗਲਤੀ ਨਹੀਂ ਹੁੰਦੀ, ਆਪਣੀ ਵੀ ਕੋਈ ਗਲਤੀ ਨਹੀਂ ਹੁੰਦੀ। ਫਿਰ ਉਹ ਸੰਨ ਵਿਚਾਲੇ ਜੇ ਨਾਲੇ ਕਲਾਇੰਟ ਪਰੇਸ਼ਾਨ ਹੁੰਦੇ ਆ, ਨਾਲੇ ਆਪਾਂ, ਹੈ ਨਾ। ਤਾਂ ਆਪਾਂ ਉਹਦੇ ਕਰਕੇ ਆਪਾਂ ਅੱਜ ਐਡਰੈਸ ਵਗੈਰਾ ਪ੍ਰਿੰਟ ਆਊਟ ਕੱਢਣੇ ਨੇ ਸਾਰੇ ਐਡਰੈਸ, ਜਿੰਨੇ ਵੀ ਕੱਲ੍ਹ ਵਾਲੇ ਕੋਰੀਅਰ ਨੇ, ਤਾਂ ਉਹ ਆਪਾਂ ਫੁੱਫੜ ਜੀ ਕੇ ਘਰੇ ਜਾ ਕੇ ਕੱਢਾਂਗੇ। ਲੋ ਬਈ, ਪਹੁੰਚ ਗਏ ਆਪਾਂ ਭੂਆ ਜੀ ਕੇ ਘਰ। ਇੱਥੇ ਹੁਣ ਆਪਾਂ ਕਰਾਂਗੇ ਕੰਪਿਊਟਰ ਤੇ ਕੰਮ।
ਕੰਮ।
ਜੁਝਾਰ ਸਿੰਘ ਜੀ ਸੌਂ ਗਏ, ਵਧੀਆ ਚਲੋ। ਲੋ ਬਈ ਗਾਇਸ, ਸਾਡਾ ਕੋਈ ਕੰਮ ਨਹੀਂ ਹੋਇਆ ਕਿਉਂਕਿ ਪ੍ਰਿੰਟਰ ਸੀਗਾ ਜਿਹੜਾ ਉਹ ਚੱਲਦਾ ਨਹੀਂ ਸੀਗਾ।
ਯੈਸ।
ਤਾਂ ਕਰਕੇ ਅਸੀਂ ਮੂੰਹ ਲਟਕਾਉਂਦੇ ਹੋਏ ਵਾਪਸ ਆ ਗਏ। ਬਟ ਰਾਜੂ ਆਈ ਸੀ, ਰਾਜੂ ਨੇ ਮੈਨੂੰ ਮਲੱਠੀ ਪਾਊਡਰ ਲਿਆ ਤਾ, thanks to my ਬਹਿਨ।
ਕੱਲ ਨੂੰ ਕਰਾਂਗੇ।
ਤਾਂ ਹੁਣ ਕੱਲ ਤੇ ਗਿਆ ਕੰਮ, ਹੈਨਾ। ਚਲੋ ਦੇਖਦੇ ਆ ਕੀ ਬਣਦਾ।
ਹੋਰ।
ਅੱਜ ਬੱਦਲ ਜੇ ਵੀ ਹੋਏ ਪਏ ਆ। ਜੁਝਾਰ ਸਿੰਘ ਜੀ ਸੌਂ ਗਏ ਸੀਗੇ, ਦੁਬਾਰੇ ਉੱਠ ਖੜੇ ਹੁਣ। ਹਾਂ ਲਓ ਬਈ ਗਾਇਸ, ਬਰਗਰ ਆਪਾਂ ਕਰਵਾ ਲਿਆ, ਮੈਕਡੋਨਲਡ ਤੋਂ ਲਿਆ ਆਪਾਂ ਬਰਗਰ, ਆਲੂ ਟਿੱਕੀ। ਜੁਝਾਰ ਸਿੰਘ ਨੂੰ ਮਿਲ ਗਈਆਂ ਐਨਕਾਂ। ਪਹਿਲਾਂ ਇਹ ਮੈਂ ਲਾਈਆਂ ਸੀਗੀਆਂ, ਜੁਝਾਰ ਨੇ ਲਾਤੀਆਂ, ਪਰ ਮੇਰੇ ਲੱਗੀਆਂ ਹੋਈਆਂ। ਪੁੱਤ, ਤੁਹਾਨੂੰ ਐਨਕਾਂ ਦਿੱਤੀਆਂ ਸੀ ਵੀਰੇ ਨੇ, ਲਾ ਲਓ ਤੁਸੀਂ। ਧੰਨਵਾਦ, thank you, thank you. ਘਰ ਤਾਂ ਭਾਈ ਕਿੱਕ ਕਰੂਗਾ ਬਾਲ ਨੂੰ, ਕਰੋ। ਓ ਵੈਰੀ ਗੁੱਡ। ਤੇ ਆਜੋ, ਏ ਮਾਰੋ ਮਾਰੋ, ਚੱਕ ਲੋ ਚੱਕ ਲੋ। ਏ ਹਾਂਜੀ, ਆਜੋ। ਓਏ ਹੋਏ ਓਏ ਹੋਏ, ਏ ਏ ਏ ਆ ਲੋ, ਏ ਏ ਵੈਰੀ ਗੁੱਡ। ਓਏ ਲੋ ਬਈ ਗਾਇਸ, ਤੇ ਆਪਾਂ ਪਹੁੰਚ ਗਏ ਘਰ। ਜੁਝਾਰ ਤੁਹਾਨੂੰ ਪਤਾ ਵੀ ਨੀਚੇ ਖੇਡੀ ਜਾਂਦਾ, ਤਾਂ ਮੈਂ ਸੋਚਿਆ ਵੀ ਉਹਦੇ ਖੇਡਦੇ ਖੇਡਦੇ ਰੂਮ ਦੀ ਸੈਟਿੰਗ ਕਰ ਦਈਏ, ਠੀਕ ਹੈ। ਤਾਂ ਸਾਰਾ ਰੂਮ ਸਾਫ਼ ਕਰਨ ਵਾਲਾ ਪਿਆ ਸੀਗਾ, ਤਾਂ ਉਹ ਸਾਫ਼ ਕੀਤਾ, ਚਾਦਰ ਵਗੈਰਾ ਠੀਕ ਕੀਤੀ, ਠੀਕ ਹੈ। ਤੇ ਇੰਨਾ ਕੁ ਕੰਮ ਸੀ ਬਸ ਉੱਪਰ। ਤੇ ਸਬਜ਼ੀ ਦੇ ਵਿੱਚ ਅੱਜ ਬਣੀ ਹੋਈ ਆ ਪੱਤ ਗੋਭੀ। ਪੱਤ ਗੋਭੀ ਸਾਨੂੰ ਦੋਨਾਂ ਨੂੰ ਨਹੀਂ ਪਸੰਦ, ਵਧੀਆ ਨਹੀਂ ਲੱਗਦੀ।
ਯੇ
ਸਾਨੂੰ ਦੋਨਾਂ ਨੂੰ ਨਹੀਂ ਪਸੰਦ, ਤਾਂ ਅਸੀਂ ਕਨਫਿਊਜ਼ ਹੋਏ ਪਏ ਆ, ਸੋਚ ਰਹੇ ਆ ਵੀ ਕੀ ਖਾਈਏ ਕੀ ਨਾ ਖਾਈਏ, ਹਨਾ। ਤੇ ਇੱਕ ਤੁਹਾਨੂੰ ਪਤੇ ਦੀ ਗੱਲ ਦੱਸਾਂ, ਮੇਰਾ ਸਿਰ ਇੰਨਾ ਕੁ ਦੁਖ ਰਿਹਾ ਸੀਗਾ ਹਨਾ, ਮੈਂ ਦਵਾਈ ਮੰਗਵਾਈ, ਮੈਂ ਆਈਸਕ੍ਰੀਮ ਖਾਧੀ, ਮੇਰਾ ਸਿਰ ਦੁਖਣੋਂ ਹਟ ਗਿਆ ਹਨਾ। ਰਿੱਕੀ ਲੈ, ਚਮਤਕਾਰ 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 ਹੈ।
ਹੋਰ ਵਧੀਆ ਆਈਸਕ੍ਰੀਮ ਸਰ ਗਿਆ।
ਹਾਂ, ਉਹੀ ਦੁੱਖ ਮਤਲਬ ਮਾੜੇ ਸਟ੍ਰੈਸ ਜੀ ਨਾਲ ਦੁਖੀ ਜਾਂਦਾ ਸੀ, ਪਤਾ ਨਹੀਂ ਵੀ ਮਾਈਂਡ ਡਿਵਰਟ ਜਿਹਾ ਹੋ ਗਿਆ ਸ਼ਾਇਦ, ਤਾਂ ਕਰਕੇ ਹਟ ਗਿਆ ਰਿੱਕੇ, ਇਹ ਚੀਜ਼ ਵੀ ਹੋ ਸਕਦੀ ਹੈ।
ਹਾਂ। ਬੱਬੂ ਦੀ ਬੱਬੂ ਦੀ।
ਚਲੋ ਬਾਕੀ ਹੋ ਜਾਂਦਾ ਕਈ ਵਾਰ ਹਨਾ। ਤੇ ਬਾਕੀ ਬਈ ਜਿਹੜੇ ਸੂਟ ਸੀਗੇ ਉਹ ਸਾਰੇ ਸੇਲ ਹੋ ਗਏ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਮੈਂ ਤੁਹਾਨੂੰ ਹੁਣ ਵੀ ਦੱਸਤਾ। ਜਿਹੜੇ ਆਪਣੇ ਕੋਲ ਹੋਰ ਨਿਊ ਚੀਜ਼ਾਂ ਨੇ ਉਹ ਮੈਂ ਅੱਜ ਤੁਹਾਨੂੰ ਦਿਖਾਤੀਆਂ ਸਾਰਿਆਂ ਨੂੰ, ਠੀਕ ਹੈ। ਤੁਸੀਂ ਦੇਖ ਸਕਦੇ ਹੋ, ਚੈੱਕ ਕਰ ਲਿਓ। ਤੇ ਜਿਹਨੂੰ ਜਿਹਨੂੰ ਜਿਹੜਾ ਜਿਹੜਾ ਪਸੰਦ ਹੋਇਆ, ਤੁਹਾਨੂੰ ਪਤਾ 6283177170, 62831 77170 ਵਾਲੇ ਨੰਬਰ 'ਤੇ ਤੁਸੀਂ ਸਕਰੀਨਸ਼ਾਟ ਭੇਜਣਾਗਾ, ਪ੍ਰਾਈਜ਼ ਪੁੱਛਣਾਗਾ, ਠੀਕ ਹੈ। Then ਫਿਰ ਇਸ ਤੋਂ ਬਾਅਦ ਤੁਸੀਂ ਆਪਣੇ ਐਡਰੈਸ ਦੇ ਉੱਤੇ ਡਿਸਪੈਚ ਕਰਵਾ ਸਕਦੇ ਹੋ, ਠੀਕ ਹੈ ਬਾਈ।